ਜੈ ਭੀਮ, ਜੈ ਭਾਰਤ। ਨਿਕਲੋ ਬਾਹਰ ਮਕਾਨਾਂ ਸੇ, ਜੰਗ ਲੜੋ ਬੇਈਮਾਨੋਂ ਸੇ। ਆਵਾਜ਼ ਦੋ, ਆਵਾਜ਼ ਦੋ।
ਹਾਂਜੀ ਸਰ, ਜਿਹੜਾ ਅੱਜ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਮੰਡੀ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਵੱਲੋਂ ਕੋਟਕਪੂਰਾ ਦਾਣਾ ਮੰਡੀ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ 134ਵਾਂ ਜਨਮ ਦਿਨ ਮਨਾਇਆ ਔਰ ਇੱਥੇ ਅਸੀਂ ਸਾਡੇ ਜਿਹੜੇ ਦਲਿਤ ਸਮਾਜ ਦੇ, ਅਨੁਸੂਚਿਤ ਜਾਤੀਆਂ ਦੇ ਸਾਡੀਆਂ ਬੀਬੀਆਂ, ਸਾਡੇ ਜਵਾਨ ਮੁੰਡੇ, ਕੁੜੀਆਂ, ਬੀਬੀਆਂ, ਬਜ਼ੁਰਗ ਇਕੱਠੇ ਹੋਏ ਆ। ਅਸੀਂ ਇੱਕ ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਜਿੱਥੇ ਵਧਾਈ ਦਿੰਦੇ ਆ, ਉੱਥੇ ਅਸੀਂ ਆਪਦੇ ਅਨੁਸੂਚਿਤ ਜਾਤੀਆਂ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਉਹਨਾਂ ਸਮਿਆਂ ਦੇ ਵਿੱਚ ਪੜ੍ਹ ਸਕਦੇ ਆ ਜਦੋਂ ਕਿ ਸਾਡੇ ਕੌਮ ਦੇ ਲੋਕਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਅੱਜ ਬੜਾ ਸੁਖਾਵਾਂ ਮਾਹੌਲ ਹੈ। ਦੇਖੋ, ਜੇ ਪਰਿਵਾਰ ਦੇ ਵਿੱਚ ਐਜੂਕੇਸ਼ਨ ਹੈਗੀ ਹੈ ਤਾਂ ਤੁਸੀਂ ਰੋਡ ਤੋਂ ਕਰੋੜਪਤੀ ਬਣ ਸਕਦੇ ਹੋ ਤੇ ਜੇ ਤੁਹਾਡੇ ਪਰਿਵਾਰ ਦੇ ਵਿੱਚ ਐਜੂਕੇਸ਼ਨ ਨਹੀਂ ਹੈ, ਤੁਸੀਂ ਕਰੋੜਪਤੀ ਤੋਂ ਵੀ ਰੋਡਪਤੀ ਬਣ ਸਕਦੇ ਹੋ। ਸੋ ਇਹ ਸੁਨੇਹਾ ਅਸੀਂ ਆਪਦੇ ਸਮਾਜ ਨੂੰ ਦਿੱਤਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਤਾਂ ਜੋ ਇਹ ਜਿਹੜੀ ਗਰੀਬੀ ਦੀ ਜਲਾਲਤ ਹੈ, ਇਹਦੇ ਤੋਂ ਤੁਸੀਂ ਨਿਕਲ ਸਕੋ। ਦੂਜੇ ਪਾਸੇ ਅਸੀਂ ਜੋ ਸਾਡੀਆਂ ਪੰਚਾਇਤੀ ਜ਼ਮੀਨਾਂ ਪੰਜਾਬ ਦੇ ਵਿੱਚ, ਵਿਸ਼ੇਸ਼ ਕਰਕੇ ਬਹੁਤ ਸਾਰੇ ਪਿੰਡਾਂ ਵਿੱਚ 40-40, 50-50 ਏਕੜ ਜ਼ਮੀਨ ਹੈ ਜਿਹੜੀ ਪੰਚਾਇਤੀ ਜ਼ਮੀਨ ਪਈ ਹੈ ਔਰ ਉਹ ਪੰਚਾਇਤੀ ਜ਼ਮੀਨਾਂ ਤੇ ਅਸੀਂ ਜਿਹੜਾ ਹੈ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਆਵਾਜ਼ ਦਿੰਦੇ ਆ ਕਿ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਇਹ ਪੰਚਾਇਤੀ ਜ਼ਮੀਨਾਂ ਤੇ ਕੇਵਲ ਤੇ ਕੇਵਲ ਸ਼ਡਿਊਲਡ ਕਾਸਟ ਲੋਕਾਂ ਦਾ ਅਧਿਕਾਰ ਹੋਣਾ ਚਾਹੀਦਾ ਹੈ, ਕਿਉਂਕਿ ਇਹ ਵੀ ਭਾਰਤ ਦੇ ਵਸਨੀਕ ਹੈ। ਡਾਕਟਰ ਸਾਹਿਬ ਦੇ ਸੰਵਿਧਾਨ ਅਨੁਸਾਰ ਅਸੀਂ ਭਾਰਤ ਵਾਸੀ ਹਾਂ, ਅਸੀਂ ਪੰਜਾਬ ਵਾਸੀ ਹਾਂ, ਮੂਲ ਨਿਵਾਸੀ ਹਾਂ। ਸਾਨੂੰ ਵੀ ਜ਼ਮੀਨ ਦਾ ਟੁਕੜਾ ਚਾਹੀਦਾ, ਸਾਨੂੰ ਵੀ ਰਹਿਣ ਵਾਸਤੇ ਘਰ ਚਾਹੀਦਾ, ਸਾਨੂੰ ਵੀ ਸਾਡੇ ਬੱਚਿਆਂ ਨੂੰ ਪਾਲਣ ਪੋਸ਼ਣ ਕਰਨ ਵਾਸਤੇ ਇੱਕ ਸਾਡੀ ਆਰਥਿਕ ਦਿਸ਼ਾ ਜਿਹੜੀ ਹੈ ਉਹ ਸੁਧਰਨੀ ਚਾਹੀਦੀ ਹੈ। ਸੋ ਅਸੀਂ ਪੰਚਾਇਤੀ ਜ਼ਮੀਨਾਂ ਜਿਹੜੀਆਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਇਹ ਨਿਲਾਮ ਕੀਤੀਆਂ ਜਾਂਦੀਆਂ ਜਾਂ ਠੇਕੇ ਤੇ ਦਿੱਤੀਆਂ ਜਾਂਦੀਆਂ, ਤਾਂ ਇਹ ਕੇਵਲ ਤੇ ਕੇਵਲ ਸ਼ਡਿਊਲਡ ਕਾਸਟ ਲੋਕਾਂ ਨੂੰ ਦਿੱਤੀਆਂ ਜਾਣ, ਉਸੇ ਪਿੰਡ ਦੇ ਲੋਕਾਂ ਨੂੰ ਦਿੱਤੀਆਂ ਜਾਣ। ਇਹ ਉਹ ਧਾੜਵੀ ਲੋਕ, ਜ਼ਿਮੀਂਦਾਰ ਲੋਕ, ਉਹ ਜ਼ਮੀਨਾਂ ਨੂੰ ਜਿਨ੍ਹਾਂ ਕੋਲੇ 100-100 ਏਕੜ ਜ਼ਮੀਨ ਆ, ਉਹੀ ਉਹਨਾਂ ਜ਼ਮੀਨਾਂ ਦਾ ਠੇਕਾ ਲੈ ਕੇ ਉਹ ਅੱਗੇ ਦੀ ਅੱਗੇ ਵਧੀ ਜਾਂਦੇ ਆ। ਸੋ ਅਸੀਂ ਆਮ ਗਰੀਬਾਂ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬਣ ਕੇ ਅਸੀਂ ਅੱਜ ਇਹ ਝੰਡਾ ਚੁੱਕਿਆ। ਹੁਣ ਅਸੀਂ 1 ਮਈ ਨੂੰ ਫਿਰ ਜਿਹੜਾ ਮਜ਼ਦੂਰ ਦਿਵਸ ਇੱਥੇ ਮਨਾਉਣਾ, ਪੰਜਾਬ ਦੇ ਕੀ ਸਾਡੇ ਇਲਾਕੇ ਦੇ ਸਾਰੇ ਗਰੀਬ ਲੋਕ ਆ, ਜਿਹੜੇ ਮਜ਼ਦੂਰ ਲੋਕ ਆ, 1 ਮਈ ਨੂੰ ਫਿਰ ਇਕੱਠੇ ਹੋਣਗੇ।
ਜਿਹੜੀ ਜਮੀਨ ਪ੍ਰਾਪਤੀ ਸੰਘਰਸ਼, ਜ਼ਮੀਨ ਲਈ, ਉਹ ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਰਣਨੀਤੀ ਇਹੀ ਹੈ ਜੀ, ਮੈਂ ਤੁਹਾਨੂੰ ਦੱਸਿਆ ਕਿ ਅਸੀਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਸਾਡੇ ਹਰ ਪਿੰਡ ਦੇ ਵਿੱਚ ਪਈਆਂ, ਅਸੀਂ ਉਹ ਸਾਡਾ ਹੱਕ ਆ, ਅਸੀਂ ਉਹ ਜਿਹੜਾ ਪੰਜਾਬ ਲੈਵਲ ਤੇ ਸੰਘਰਸ਼ ਲੜਾਂਗੇ ਔਰ ਲੋਕਾਂ ਨੂੰ ਲਾਮਬੰਦ ਕਰਕੇ ਆਪਦਾ ਹੱਕ ਲੈਣ ਵਾਸਤੇ ਸੰਘਰਸ਼ ਕਰਾਂਗੇ।
ਤੇ ਮੰਡੀ ਦੇ ਮੈਂ ਇੰਸਪੈਕਟਰ ਸਾਹਿਬ ਨੂੰ ਨਾਲ ਭੇਜਦਾ, ਮੈਂ ਲੈ ਕੇ ਆਉਂਦਾ ਨਾਲ। ਅਸੀਂ ਕਿਸੇ ਨੂੰ ਨਹੀਂ ਰੋਕਦੇ, ਕੋਈ ਦਰਵਾਜ਼ਾ ਬੰਦ।
ਇਹ ਸਾਰੇ ਗੇਟ ਪਹਿਲਾਂ ਦੇ ਹੀ ਬੰਦ
ਨਹੀਂ, ਸਾਡੇ ਵੱਲੋਂ ਕਿਸੇ ਨੂੰ ਕੋਈ ਮਨਾਹੀ ਨਹੀਂ, ਬਹੁਤ ਵੱਡਾ ਦਿਨ ਆ। ਅਸੀਂ ਤੁਹਾਡੇ ਨਾਲ ਇਸ ਦਿਨ ਨੂੰ ਮਨਾਉਣ 'ਚ ਸਾਡੀ ਵੀ ਡਿਊਟੀ ਹੈ। ਸਾਡੇ ਵੀ ਬਾਬਾ ਸਾਹਿਬ ਅੰਬੇਦਕਰ ਆ, ਸਾਡਾ ਵੀ ਬਰਾਬਰ ਦਾ। ਅਸੀਂ ਤੁਹਾਡੇ ਨਾਲ ਹਰ ਸਹਿਯੋਗ ਕਰਨ ਨੂੰ ਤਿਆਰ ਆ। ਕਿਸੇ ਗੇਟ ਤੇ ਕਿਸੇ ਨੂੰ ਨਹੀਂ ਰੋਕਿਆ ਜਾਏਗਾ। ਜੇ ਤੁਹਾਨੂੰ ਫੇਰ ਵੀ ਲੱਗਦਾ, ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਦੋ ਇੰਸਪੈਕਟਰ ਸਾਹਿਬਾਨ ਭੇਜਦਾ ਨਾਲ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।